ਸਤਾਈ ਸਾਲਾਂ ਦਾ ਸੁਪਨਾ ਸੀ, ਅੱਜ ਪਾਪਾ ਦਾ ਪੂਰਾ ਹੋਇਆ ਕਿ ਜਿਹੜੀ ਉਹਨਾਂ ਨੇ ਸ਼ੁਰੂ ਕੀਤਾ ਸੀ ਕੰਮ, ਅੱਜ ਅਸੀਂ ਸਾਰੇ ਫੈਮਿਲੀ ਇਕੱਠੇ ਹੋ ਕੇ ਉਹਨਾਂ ਦਾ ਇੱਕ ਸੁਪਨਾ ਪੂਰਾ ਕਰ ਸਕੇ। ਕੋਈ ਕਹਿੰਦਾ ਕਿ ਇਹ ਮ- ਸਾਡੇ 'ਚ ਕੋਈ ਫਰਕ ਨਹੀਂ ਹੈ, ਮੈਂ ਸੀਰੇ ਦੀ ਵੀ ਕੁੜੀ ਹਾਂ, ਮੈਂ ਕਾਲੇ ਦੀ ਵੀ ਕੁੜੀ ਹਾਂ। ਤਾਂ ਜਦੋਂ ਕਹਿੰਦੇ ਆ ਕਿ ਇਸ ਪਰਿਵਾਰ ਨੇ ਬਿਨਾਂ ਵੀ ਅ, ਮਤਲਬ ਹੁਣ ਐਮਐਲਏ ਬਣਨ ਤੋਂ ਪਹਿਲਾਂ ਵੀ ਬਹੁਤ ਕੰਮ ਕੀਤੇ ਆ, ਤਾਂ ਜਦੋਂ ਕੋਈ ਦੱਸਦਾ ਹੈ ਸੀਰੇ ਕਾਲੇ ਦੀ ਕੁੜੀ ਆ, ਆਪਦਾ ਆਪ ਨੂੰ ਮਾਣ ਮਹਿਸੂਸ ਹੁੰਦਾ ਕਿ ਹਾਂ, ਮੈਂ ਇਹੋ ਜਿਹੇ ਮਤਲਬ ਚੰਗੇ ਇਨਸਾਨਾਂ ਦੀ ਧੀ ਹਾਂ। ਸਾਡੇ ਪਰਿਵਾਰ 'ਚ ਬਹੁਤ ਪ੍ਰੇਮ ਪਿਆਰ ਹੈ ਜੀ, ਤੇ ਇੰਨੇ ਸਾਲਾਂ ਤੋਂ ਅਸੀਂ ਇਕੱਠੇ ਹਾਂ, ਤੇ ਲੋਕਾਂ 'ਚ ਅੱਜ ਕੱਲ੍ਹ ਉਹ ਦੇਖਣ ਨੂੰ ਬਹੁਤ ਘੱਟ ਮਿਲਦਾ ਹੈ।
ਸਤਿ ਸ਼੍ਰੀ ਅਕਾਲ। ਅਹ ਜਿਵੇਂ ਬਾਈ ਇਲੈਕਸ਼ਨਾਂ ਹੋਈਆਂ, ਉਹਦੇ ਵਿੱਚ ਵੱਡੀ ਜਿੱਤ ਤਾਂ ਭਾਵੇਂ ਆਮ ਆਦਮੀ ਪਾਰਟੀ ਦੇ ਲੇਖੇ ਲੱਗੀ, ਪਰ ਬਰਨਾਲਾ ਜਿਸ ਤਰ੍ਹਾਂ ਦੇ ਨਾਲ ਜਿੱਤਿਆ ਗਿਆ ਉਹਦੇ ਵਿੱਚ ਕਈ ਫੈਕਟਰਾਂ ਨੇ ਕੰਮ ਕਰਿਆ ਪੂਰਾ। ਜਿਵੇਂ ਤੁਹਾਨੂੰ ਪਹਿਲਾਂ ਪਰਿਵਾਰ ਮਿਲਾਇਆ ਵੀ ਹੈ ਤੇ ਉਹਦਾ ਜੇ ਕਿਹਾ ਜਾਵੇ ਉਸ ਦੇ ਵਿੱਚ ਵਾਰੀ-ਵਾਰੀ ਜ਼ਿਕਰ ਹੋਇਆ ਇੱਕ ਸ਼ਖਸ ਦਾ ਜਿਹਦੇ ਅੱਜ ਭਾਵੇਂ ਉਹ ਦੁਨੀਆ 'ਚ ਨਹੀਂ, ਪਰ ਉਹਦਾ ਸੁਪਨਾ, ਉਹਦਾ ਕੀਤਾ ਕੰਮ ਅੱਜ ਆਖਰ ਕਿਤੇ ਨਾ ਕਿਤੇ ਕਾਲਾ ਢਿੱਲੋਂ ਹੋਰਾਂ ਨੂੰ ਜਿੱਤ ਵੱਲ ਲੈ ਕੇ ਗਿਆ। ਉਹਨਾਂ ਦੇ ਬੇਟੀ ਸਾਡੇ ਨਾਲ ਨੇ। ਅਹ ਗੁਰਵੀਨ, ਦੇਖੀਏ ਖਾਸੇ ਪਰਿਵਾਰ ਵਾਲੇ ਵੀ ਉਹ ਵੀ ਭਾਵੁਕ ਸੀਗੇ, ਕਾਲਾ ਢਿੱਲੋਂ ਭਾਵੁਕ ਹੋਏ, ਕਹਿੰਦੇ ਵੀ ਮੇਰੇ ਭਰਾ ਦੇ ਬੇਸ਼ੱਕ ਅੱਜ ਦੁਨੀਆ 'ਚ ਨਹੀਂ ਹੈਗਾ, ਪਰ ਕਹਿੰਦੇ ਉਹਦਾ ਸੁਪਨਾ ਸੀ, ਉਹਦਾ ਕੀਤਾ ਕੰਮ ਹੀ ਸੀ ਜਿਹੜੇ ਲੋਕਾਂ ਨੇ ਮੈਨੂੰ ਅੱਜ ਇੱਥੇ ਤੱਕ ਪਹੁੰਚਾਇਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੱਕ ਖੈਰ ਫਾਦਰ ਸਾਹਿਬ ਸੀਗੇ, ਕਹਿ ਸਕਦੇ ਅਹ, ਕਿਤੇ ਨਾ ਕਿਤੇ ਕੀ ਭਾਵ ਸੀ ਜਦੋਂ ਵਿਧਾਨ ਸਭਾ ਐਂਟਰ ਹੋਏ ਹੋ?
ਹਾਂਜੀ ਹਾਂ, ਅੱਛੇ ਭਾਵ ਸੀਗੇ। ਐਂ ਲੱਗ ਰਿਹਾ ਸੀ ਕਿ ਇੰਨੇ ਸਾਲ ਦਾ, ਸਤਾਈ ਸਾਲਾਂ ਦਾ ਸੁਪਨਾ ਸੀ, ਅੱਜ ਪਾਪਾ ਦਾ ਪੂਰਾ ਹੋਇਆ ਕਿ ਜਿਹੜੀ ਉਹਨਾਂ ਨੇ ਸ਼ੁਰੂ ਕੀਤਾ ਸੀ ਕੰਮ, ਅੱਜ ਅਸੀਂ ਸਾਰੇ ਫੈਮਿਲੀ ਇਕੱਠੇ ਹੋ ਕੇ ਉਹਨਾਂ ਦਾ ਇੱਕ ਸੁਪਨਾ ਪੂਰਾ ਕਰ ਸਕੇ। ਤਾਂ ਸਾਰੇ ਜਿੱਦਣ ਅਨਾਉਂਸ ਵੀ ਹੋਇਆ ਕਿ ਇਹ ਪਾਪਾ ਜਿੱਤ ਗਏ ਆ, ਸਾਰੀ ਫੈਮਿਲੀ ਕੀ ਸਾਰੇ ਲੋਕੀ ਵੀ ਬਰਨਾਲੇ ਦੇ ਬਹੁਤ ਇਮੋਸ਼ਨਲ ਸੀ। ਕਈਆਂ ਮਤਲਬ ਹਜੇ ਵੀ ਮੈਂ ਜਾਣਦੀ ਸੀ ਕਿ ਸਾਰੇ ਕਹਿੰਦੇ, ਅੱਛਾ ਤੂੰ ਸੀਰੇ ਦੀ ਕੁੜੀ ਹੈ, ਸੀਰੇ ਦੀ ਕੁੜੀ ਹੈ। ਮਤਲਬ ਹੁਣ ਦਸ ਸਾਲ ਹੋ ਗਏ ਆ ਹਨਾ, ਤਾਂ ਉਸ ਤੋਂ ਬਾਅਦ ਵੀ ਜਦੋਂ ਇੰਨਾ ਪਿਆਰ ਲੋਕੀ ਦਿੰਦੇ ਆ ਤੇ ਯਾਦ ਰੱਖਦੇ ਆ, ਖੁਦ ਦਾ ਮਨ ਭਰਿਆ ਆਉਂਦਾ ਹੈ ਕਿ ਹਨਾ ਤੁਸੀਂ ਅਜੇ ਤੱਕ ਇੰਨਾ ਟਾਈਮ ਹੋ ਗਿਆ ਕੋਈ ਯਾਦ ਨਹੀਂ ਰੱਖਦਾ।
ਹੂੰ ਹੂੰ ਇੱਕ ਖੁਸ਼ੀ ਮਨ 'ਚ ਇਹ ਵੀ ਹੁੰਦੀ ਹੈ ਵੀ ਜੇਕਰ, ਕਿਉਂਕਿ ਆਮ ਤੌਰ ਤੇ ਤਾਂ ਲੀਡਰਾਂ ਨੂੰ ਲੈ ਕੇ ਲੋਕਾਂ ਦੀ ਅਸੀਂ ਦੇਖਿਆ ਵੀ ਰਵੱਈਆ ਕੋਈ ਬਹੁਤਾ ਵਧੀਆ ਨਹੀਂ ਹੁੰਦਾ, ਪਰ ਜਿਹੜੇ ਸ਼ਖਸ ਨੂੰ ਅੱਜ ਵੀ ਯਾਦ ਕਰ ਰਹੇ ਨੇ, ਤੁਹਾਨੂੰ ਉਹਦੇ ਨਾਮ ਦੇ ਨਾਲ ਮਾਣ ਸਤਿਕਾਰ ਮਿਲ ਰਿਹਾ ਹੈ ਤੇ ਉਹ ਤੁਹਾਡੇ ਪਿਤਾ ਨੇ, ਕਹਿ ਸਕਦੇ ਹਾਂ ਖੁਦ ਤੇ ਵੀ ਇਸ ਚੀਜ਼ ਨੂੰ ਲੈ ਕੇ ਫਖਰ ਹੁੰਦਾ ਵੀ ਉਹਨਾਂ ਦੇ ਚੰਗੇ ਕੰਮ ਸੀਗੇ ਜਿਹਦੇ ਕਰਕੇ ਅੱਜ ਸਾਡਾ ਨਾਂ ਇੱਕ ਚੰਗੇ ਉਹ- ਉਹ ਲੋਕਾਂ 'ਚ ਲਿਆ ਜਾਂਦਾ।
ਹਾਂਜੀ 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 ਬਿਲਕੁਲ ਜੀ। ਜਦੋਂ ਕੋਈ ਕਹਿੰਦਾ ਕਿ ਇਹ ਮ- ਸਾਡੇ 'ਚ ਕੋਈ ਫਰਕ ਨਹੀਂ ਹੈ, ਮੈਂ ਸੀਰੇ ਦੀ ਵੀ ਕੁੜੀ ਹਾਂ, ਮੈਂ ਕਾਲੇ ਦੀ ਵੀ ਕੁੜੀ ਹਾਂ, ਤਾਂ ਜਦੋਂ ਕਹਿੰਦੇ ਆ ਕਿ ਇਸ ਪਰਿਵਾਰ ਨੇ ਬਿਨਾਂ ਵੀ ਅ, ਮਤਲਬ ਹੁਣ ਐਮਐਲਏ ਬਣਨ ਤੋਂ ਪਹਿਲਾਂ ਵੀ ਬਹੁਤ ਕੰਮ ਕੀਤੇ ਆ, ਤਾਂ ਜਦੋਂ ਕੋਈ ਦੱਸਦਾ ਹੈ ਸੀਰੇ ਕਾਲੇ ਦੀ ਕੁੜੀ ਆ, ਆਪਦਾ ਆਪ ਨੂੰ ਮਾਣ ਮਹਿਸੂਸ ਹੁੰਦਾ ਕਿ ਹਾਂ, ਮੈਂ ਇਹੋ ਜਿਹੇ ਮਤਲਬ ਚੰਗੇ ਇਨਸਾਨਾਂ ਦੀ ਧੀ ਹਾਂ।
ਹੂੰ ਹੂੰ ਪਰ ਦੇਖੀਏ ਪੂਰੇ ਤੁਹਾਡੇ ਪਰਿਵਾਰ ਦੀ ਵੀ ਖੈਰ ਮਿਸਾਲ ਦੇਣੀ ਬਣਦੀ ਹੈ, ਸਾਰੇ ਸਿਰ ਜੋੜ ਕੇ। ਪਹਿਲਾਂ ਜਿਵੇਂ ਕਹਿੰਦੇ ਹੁੰਦੇ ਨੇ ਲੀਡਰ ਲੋਕਾਂ ਤੋਂ ਬਾਅਦ ਚ ਇਕੱਠੇ ਕਰਦਾ, ਪਹਿਲਾਂ ਉਹ ਆਇਆ ਵੀ ਜੇ ਉਹਦਾ ਪਰਿਵਾਰ ਹੀ ਅ, ਪ- ਪ- ਚੰਗਾ ਠੀਕ ਨਹੀਂ ਹੈਗਾ, ਇਕੱਠਾ ਨਹੀਂ ਹੈਗਾ, ਤਾਂ ਲੋਕ ਗੱਲਾਂ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਪਰ ਤੁਹਾਡੇ ਪਰਿਵਾਰ ਦੀ ਤਾਂ ਗੱਲਾਂ ਜੇ ਕਿਹਾ ਜਾਵੇ ਜਿਸ ਤਰ੍ਹਾਂ ਦੇ ਨਾਲ ਹੁੰਦੀਆਂ ਨੇ, ਲੱਗਦਾ ਵੀ ਲੋਕ ਵੀ ਇਸ ਚੀਜ਼ ਨੂੰ ਦੇਖਦੇ ਨੇ ਵੀ ਯਾਰ ਜੇ ਇਕੱਠੇ ਰਹਿੰਦੇ ਹੋ ਤਾਂ ਇੱਕ ਸ਼ਕਤੀ ਦੇ ਨਾਲ ਅੱਗੇ ਵਧਦੇ ਹੋ ਤੁਸੀਂ।
ਬਿਲਕੁਲ ਬਿਲਕੁਲ, ਇਹ ਤਾਂ ਹੈ। ਜਿਵੇਂ ਕਹਿੰਦੇ ਕਿ ਬੰਡਲ ਹੋਵੇ ਉਹਦੀ ਜ਼ਿਆਦਾ ਪਾਵਰ ਹੁੰਦੀ ਹੈ, ਇਕੱਲੀ ਸਟਿਕ ਦੀ ਪਾਵਰ ਨਹੀਂ ਹੁੰਦੀ ਹੈ, ਇਕਜੁੱਟ ਹੋ ਕੇ ਜ਼ਿਆਦਾ ਪਾਵਰ ਹੈ। ਤਾਂ ਸਾਡੇ ਪਿਆਰ ਅ, ਸਾਡੇ ਪਰਿਵਾਰ 'ਚ ਬਹੁਤ ਪ੍ਰੇਮ ਪਿਆਰ ਹੈ ਜੀ, ਤੇ ਇੰਨੇ ਸਾਲਾਂ ਤੋਂ ਅਸੀਂ ਇਕੱਠੇ ਹਾਂ, ਤੇ ਲੋਕਾਂ 'ਚ ਅੱਜ ਕੱਲ੍ਹ ਉਹ ਦੇਖਣ ਨੂੰ ਬਹੁਤ ਘੱਟ ਮਿਲਦਾ ਹੈ।
ਤੁਸੀਂ ਆਪ ਸਿਆਸਤ 'ਚ ਕਿ- ਕਿੰਨੀ ਕੁ ਦਿਲਚਸਪੀ ਰੱਖਦੇ ਹੋ? ਕਿ ਤੁਸੀਂ ਵੀ ਹੈਗੇ ਵੀ ਕਦੇ ਆਪ ਵੀ ਉਤਰਨਾ?
ਮੈਂ ਬਸ ਨਹੀਂ ਨਹੀਂ, ਮੈਂ ਪਾਪਾ ਨੂੰ ਸਿਰਫ ਸਪੋਰਟ ਕਰਨਾ ਤੇ ਮੈਂ ਆਪ ਨਹੀਂ ਉਤਰਨਾ ਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਕਿਹਾ ਜਾ ਸਕਦਾ, ਦੇਖੋ, ਅਹ, ਠੀਕ ਹੈ, ਲੀਡਰ ਅਸੀਂ ਬਹੁਤ ਦੇਖਦੇ ਹਾਂ, ਪਰ ਜਿਸ ਤਰ੍ਹਾਂ ਦੇ ਨਾਲ ਕਾਲਾ ਢਿੱਲੋਂ ਦੇ ਸਭ ਤੋਂ ਜ਼ਿਆਦਾ ਤਾਂ ਦੇਖਣ ਵਾਲੀ ਗੱਲ ਇਹ ਹੈ ਵੀ ਪਰਿਵਾਰ ਜਿਸ ਤਰ੍ਹਾਂ ਦੇ ਨਾਲ ਇਕੱਠਾ, ਤਾਂ ਉੱਥੋਂ ਇਹ ਪਤਾ ਲੱਗਦਾ ਵੀ ਆਖਰ ਜੇਕਰ ਤੁਸੀਂ ਇੱਕ ਦੂਜੇ ਦੇ ਨਾਲ ਸਿਰ ਜੋੜ ਕੇ ਖੜਦੇ ਹੋ, ਇਹ ਬਹੁਤ ਲੋਕਾਂ ਉਹਨਾਂ ਲਈ ਮਿਸਾਲ ਹੈ ਜਿਹੜੇ ਅੱਜ ਦੇ ਸਮੇਂ ਦੇ ਦੌਰਾਨ ਲੜਦੇ ਇਸ ਚੀਜ਼ ਕਰਕੇ ਕਿ ਅਸੀਂ ਅੱਡ ਹੋਣਾਗਾ, ਪਰ ਇਹ ਪੂਰੇ ਪਰਿਵਾਰ ਦੀ ਤਾਕਤ ਸੀ ਕਿ ਅੱਜ ਅਹ, ਵਿਧਾਨ ਸਭਾ ਦੀ ਪੌੜੀਆਂ ਤਾਂ ਚੜ੍ਹਾਈ, ਪਰ ਸਭ ਤੋਂ ਵੱਡੀ ਗੱਲ ਹੈ ਵੀ ਖੁਸ਼ੀ ਜਿਹੜੀ ਇਹਨਾਂ ਦੀ ਦੇਖਣ ਨੂੰ ਮਿਲਦੀ ਹੈ, ਉਹ ਸ਼ਾਇਦ ਆਮ ਤੁਸੀਂ ਇਕੱਲੇ ਇਕੱਲੇ ਹੋ ਕੇ ਨਹੀਂ ਸੈਲੀਬ੍ਰੇਟ ਕਰ ਸਕਦੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।